ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਤੀ ਬਾਈ ਗਿਆਰਾਂ ਦੋ ਹਜ਼ਾਰ ਪੱਚੀ ਤੋਂ ਲੈ ਕੇ ਮਿਤੀ ਛੱਬੀ ਗਿਆਰਾਂ ਦੋ ਹਜ਼ਾਰ ਪੱਚੀ ਤੱਕ ਹਰੀਆਂ ਵੇਲਾਂ, ਹਾਂ, ਉਨੱਤੀ ਤੱਕ ਜਿਹੜਾ ਹੈਗਾ ਇਹ ਲੰਗਰ ਗੁਰਦੁਆਰਾ ਹਰੀਆਂ ਵੇਲਾਂ, ਜਿਨ੍ਹਾਂ ਦੀ ਅਗਵਾਈ ਬਾਬਾ ਨਾਗਰ ਸਿੰਘ ਜੀ, ਬਾਬਾ ਗੁਰਮੇਲ ਸਿੰਘ ਜੀ ਕਰ ਰਹੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਆਰੰਭ ਹੋਇਆ ਸੀ ਤੇ ਉਨੱਤੀ ਤਰੀਕ ਨੂੰ ਸਮਾਪਤੀ ਹੋਏਗੀ, ਜਿੱਥੇ ਦੂਰ ਦੂਰ ਤੋਂ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ, ਕਿਉਂਕਿ ਇਹ ਸਾਢੇ ਤਿੰਨ ਸੌ ਸਾਲਾਂ ਜਿਹੜੀ ਆਪਾਂ ਸ਼ਤਾਬਦੀ ਮਨਾ ਰਹੇ ਹਾਂ, ਇਹ ਉਹ ਸਤਿਗੁਰੂ ਜੀ ਦੀ ਹੈ ਜਿਹਨੇ ਕਿ ਆਪਣਿਆਂ ਲਈ ਨਹੀਂ, ਕਿਸੇ ਹੋਰ ਦੇ ਲਈ, ਜਿਨ੍ਹਾਂ ਜਿਨ੍ਹਾਂ ਦੇ ਨਾਲ ਗੁਰੂ ਸਾਹਿਬ ਦਾ ਕੋਈ ਸੰਬੰਧ ਵੀ ਨਹੀਂ ਸੀ, ਉਹਨਾਂ ਦੀ ਰਾਖੀ ਲਈ। ਕਿਉਂਕਿ ਪਾਤਸ਼ਾਹ ਜੀ ਦਾ ਇਹ ਸੁਭਾਅ ਸੀ, ਬਿਰਦ ਸੀ ਕਿ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਤਾਨ, ਕਹੁ ਨਾਨਕ ਸੁਣ ਰੇ ਮਨਾ, ਗਿਆਨੀ ਤਾਹਿ ਵਖਾਨ। ਉਹ ਕਹਿੰਦੇ ਸੀ ਨਾ ਅਸੀਂ ਭੈ ਮੰਨਦੇ ਹਾਂ, ਨਾ ਭੈ ਦਿੰਦੇ ਹਾਂ। ਤੇ ਉਸ ਸਿਧਾਂਤ ਨੂੰ ਉਹਨਾਂ ਨੇ ਮੁੱਖ ਰੱਖ ਕੇ ਇਹ ਅਦੁੱਤੀ ਸ਼ਹਾਦਤ ਜਿਹੜੀ ਹੈ ਉਹ ਦਿੱਲੀ ਦੇ ਸਿਰ 'ਤੇ ਚੜ੍ਹ ਕੇ ਆਪਣੇ ਜੋ ਸਰੀਰ ਰੂਪੀ ਠਿਕਰਾ ਸੀ ਉਹਨੂੰ ਭੰਨਿਆ। ਸੋ ਮੈਂ ਬੇਨਤੀ ਕਰਾਂਗਾ, ਸਾਡਾ ਤਾਂ ਵਿਰਸਾ ਹੈ, ਅਸੀਂ ਤੇ ਮਨਾਉਣਾ ਹੀ ਆ। ਮੈਂ ਉਹਨਾਂ ਵੀਰਾਂ ਨੂੰ ਜਿਹੜੇ ਅੱਜ ਤਿਲਕ ਲਾ ਕੇ ਜਨੇਊ ਪਹਿਨਦੇ ਆ, ਟੋਪੀ ਪਹਿਨਦੇ ਆ, ਧੋਤੀ ਲਾਉਂਦੇ ਆ, ਉਹਨਾਂ ਨੂੰ ਮੁਬਾਰਕ। ਪਰ ਇਹ ਜੇ ਅੱਜ ਸਲਾਮਤ ਹੈ ਨਾ ਹਿੰਦੁਸਤਾਨ ਦੇ ਵਿੱਚ, ਤੇ ਉਹ ਸਿਰਫ ਗੁਰੂ ਗੋ- ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਰਹਿਮਤ ਸਦਕਾ ਹੀ ਸਲਾਮਤ ਹੈ। ਜੇ ਕਿਤੇ ਪਾਤਸ਼ਾਹ ਜੀ ਆਪਣੀ ਸ਼ਹਾਦਤ ਨਾ ਦਿੰਦੇ, ਅੱਜ ਇਸ ਹਿੰਦੁਸਤਾਨ ਦਾ ਨਕਸ਼ਾ ਬੜਾ ਹੋਰ ਹੋਣਾ ਸੀ ਤੇ ਸਾਨੂੰ ਕੋਈ ਇੱਥੇ ਅਲੀ ਅਲੀ ਦੇ ਨਾਅਰੇ ਲੱਗਣੇ ਸੀ, ਨਾ ਕਿ ਕੁਛ ਹੋਰ ਹੋਣਾ ਸੀਗਾ। ਸੋ ਆਓ ਬੇਨਤੀ ਕਰਦੇ ਹਾਂ ਕਿ ਉਹ ਵੀਰ ਜਿਨ੍ਹਾਂ ਦੀ ਖਾਤਰ ਸਤਿਗੁਰੂ ਨੇ ਆਪਣੀ ਸ਼ਹਾਦਤ ਦਿੱਤੀ ਆ, ਉਹ ਆਪਣੇ ਫਰਜ਼ ਨੂੰ ਪਛਾਣਨ ਤੇ ਸਿੱਖ ਕੌਮ ਦਾ ਡਟ ਕੇ ਸਾਥ ਦੇਣ, ਤਾਂ ਕਿ ਵੇਲੇ ਕੁਵੇਲੇ ਜਦੋਂ ਵੀ ਭੀੜ ਪਈ ਆ, ਉਸ ਵੇਲੇ ਸਭ ਤੋਂ ਪਹਿਲਾਂ ਜਿਹੜਾ ਖਾਲਸਾ ਮੋਹਰੀ ਹੋ ਕੇ ਹਰ ਇੱਕ ਦੁਖੀ ਦੀ ਬਾਂਹ ਫੜਦਾ ਹੈ। ਕਿਉਂਕਿ ਸਾਨੂੰ ਸ- ਸਤਿਗੁਰੂ ਨੇ ਇਹ ਵਿਰਾਸਤ ਦੇ ਵਿੱਚ ਇਹ ਚੀਜ਼ ਦਿੱਤੀ ਹੈ ਕਿ ਦੁਖੀ ਦਾ ਦੁੱਖ ਦੂਰ ਕਰਨਾ ਖਾਲਸੇ ਦਾ ਧਰਮ ਹੈ। ਸੋ ਫੇਰ ਮੈਂ ਬੇਨਤੀ ਕਰਦਾ ਕਿ ਇਹ ਜੋ ਲੰਗਰ ਸਥਾਨ ਜਿੱਥੇ ਪੜਾਅ ਹੈ ਹਰੀਆਂ ਵੇਲਾਂ ਵਾਲਿਆਂ ਦਾ, ਗੁਰਦੁਆਰਾ ਅਜੀਤਗੜ੍ਹ ਸਾਹਿਬ, ਤੇ ਉੱਥੇ ਬਾਬਾ ਨਾਗਰ ਸਿੰਘ ਜੀ, ਬਾਬਾ ਗੁਰਮੇਲ ਸਿੰਘ ਜੀ, ਉਹਨਾਂ ਦੀ ਅਗਵਾਈ ਵਿੱਚ ਪੂਰਾ ਸਮੂਹ ਦਲ ਪੰਥ ਜਿਹੜਾ ਹੈ ਉਹ ਸ਼ਹੀਦਾਂ ਮੈਂ ਜਿਹੜਾ ਮਿਸਲ ਸ਼ਹੀਦਾਂ ਤਰਨਾ ਦਲ ਤੇ ਉਹ ਪੂਰੇ ਤਨਦੇਹੀ ਨਾਲ ਸੰਗਤਾਂ ਦੀ ਸੇਵਾ ਵਿੱਚ ਤਤਪਰ ਹਾਜ਼ਰ ਹੈ ਸਮੂਹ ਸਿੰਘਾਂ ਸਮੇਤ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਇੱਥੇ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਸਵੇਰ ਤੇ ਸ਼ਾਮ ਦੀਵਾਨ ਵੀ ਸਜਦੇ ਆ, ਉਹਦੇ ਵਿੱਚ ਹਾਜ਼ਰੀਆਂ ਭਰੋ ਤੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਇਸ ਦਲ ਪੰਥ ਨੂੰ ਅਸੀਸਾਂ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।